ਅੰਦਰ ਲਾ, ਅੰਦਰ ਆ, ਇੱਥੇ ਤੇਰਾ ਟੇਬਲ ਵੀ ਨਹੀਂ ਹੋਣਾ ਚਾਹੀਦਾ ਬਾਹਰ। ਕਲੀਅਰ ਹੁੰਦਾ ਨਾ? ਹਾਂ, ਕਲੀਅਰ। ਪਹਿਲਾਂ ਹੈਲੋ, ਪਹਿਲਾਂ ਕਲੀਅਰ ਪੁਲਿਸ ਲਿਆ ਕੇ ਦੇ ਸਾਨੂੰ। ਇੱਕ ਮਿੰਟ। ਨਹੀਂ ਨਹੀਂ, ਡਰਨੇ ਦੀ ਲੋੜ ਨਹੀਂ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ, ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ, ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ। ਜੇ ਕਿਤੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਅਹ, ਕੰਮ ਮਿਲ ਰਿਹਾ, ਫੇਰ ਬਾਹਰ ਜਾ ਸਕਦੇ ਆ, ਨਹੀਂ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰਨ। ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ, ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ। ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ, ਉਹ ਸਾਰਿਆਂ ਦੀ ਲਈ ਜਾਊਗੀ।
ਸਰ, ਜੋ ਅੱਜ ਚੱਬੇਵਾਲ ਦੀ ਪੰਚਾਇਤ ਨੇ ਮਤਾ ਪਾਇਆ, ਕੀ ਮਤਾ ਪਾਇਆ?
ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਅਹ ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ।
ਦੂਸਰੀ ਗੱਲ ਦੂਸਰੀ ਗੱਲ ਇਹ ਵੀ
ਕਿੰਨੇ ਕੁ ਪ੍ਰਵਾਸੀ ਹੈਗੇ ਆ?
ਹਾਂਜੀ,
ਕਹਿ ਦਿਓ ਵੀ
ਪ੍ਰਵਾਸੀ ਕਿੰਨੇ ਕੁ ਹੈਗੇ ਆ ਇੱਥੇ?
ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਜੀ। ਹਾਂਜੀ,
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਉਣ, ਇੱਥੇ ਕੋਈ ਆਧਾਰ ਕਾਰਡ ਨਹੀਂ ਮਿਲਣਾ।
ਹਾਂ, ਜੋ ਵੀ ਹੋਏਗਾ। ਨਹੀਂ, ਉਹ ਤਾਂ ਹੋਇਆ ਜੀ, ਜਦੋਂ ਵੀ ਸਾਡੀ ਪੰਚਾਇਤ ਬਣੀ ਆ, ਅਸੀਂ ਓਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ, ਬਿਲਕੁਲ ਨਹੀਂ ਹੋ ਰਿਹਾ ਜੀ।
ਪਛਾਣ ਪੱਤਰ ਆਪਣੀ ਯੂਪੀ 'ਚ ਰੱਖਣ, ਇੱਥੇ ਕੋਈ ਦੂਸਰਾ।
ਤੇ
ਜਿਹੜਾ ਵੀ ਸਾਈਨ ਹੋ ਰਿਹਾ, ਆਧਾਰ ਕਾਰਡ, ਕੋਈ ਵੋਟਰ ਕਾਰਡ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ।
ਤੇ ਜੋ ਦੁਕਾਨਦਾਰਾਂ ਨੂੰ ਕਿਹਾ ਗਿਆ ਸਮਾਨ ਜਿਹੜਾ।
ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ, ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ, ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਏ ਤੋਂ ਬਾਹਰ ਸਮਾਨ ਨਹੀਂ ਰੱਖਣਾ, ਪਰ ਉਹ ਨਹੀਂ ਹਟ ਰਹੇ ਸੀ। ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹ ਨਿਰਧਾਰਿਤ ਆਪਣੀ ਸੀਮਾ ਦੇ ਅੰਦਰ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ, ਉਹਨਾਂ ਦਾ ਸਮਾਨ ਚੱਕਿਆ ਜਾਏਗਾ। ਔਰ ਇੱਕ ਰੇਹੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ, ਉਹ ਬਿਲਕੁਲ ਮਨਾ ਕੀਤੀਆਂ ਗਈਆਂ। ਜੇ ਰੇਹੜੀ ਲੱਗੇਗੀ ਤਾਂ ਉਹ ਪੰਚਾਇਤ ਦੀ ਜਗ੍ਹਾ 'ਚ ਲੱਗੇਗੀ, ਨਹੀਂ ਤਾਂ ਦੁਕਾਨ ਦੇ ਮੂਹਰੇ ਨਹੀਂ ਲੱਗੇਗੀ।
ਰੇੜੀ ਨਹੀਂ ਲੱਗਣੀ। ਅੰਦਰ ਲਾ, ਅੰਦਰ ਲਾ, ਇੱਥੇ ਤੇਰਾ ਟੇਬਲ ਵੀ ਨਹੀਂ ਹੋਣਾ ਚਾਹੀਦਾ ਬਾਹਰ। ਕਲੀਅਰ ਹੁੰਦਾ ਨਾ? ਹਾਂ, ਕਲੀਅਰ। ਪਹਿਲਾਂ ਹੈਲੋ, ਪਹਿਲਾਂ ਕਲੀਅਰ ਪੁਲਿਸ ਰਿਪੋਰਟ ਲਿਆ ਕੇ ਦੇ ਸਾਨੂੰ। ਇੱਕ ਮਿੰਟ। ਨਹੀਂ ਨਹੀਂ, ਡਰਨੇ ਦੀ ਲੋੜ ਨਹੀਂ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ, ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ, ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ। ਜੇ ਕਿਤੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਅਹ, ਕੰਮ ਮਿਲ ਰਿਹਾ, ਇਹ ਬਾਹਰ ਜਾ ਸਕਦੇ ਆ। ਨਹੀਂ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰਨ। ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ, ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ। ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ, ਉਹ ਸਾਰਿਆਂ ਦੀ ਲਈ ਜਾਊਗੀ।
ਸਰ, ਜੋ ਅੱਜ ਚੱਬੇਵਾਲ ਦੀ ਪੰਚਾਇਤ ਨੇ ਮਤਾ ਪਾਇਆ, ਕੀ ਮਤਾ ਪਾਇਆ?
ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਅਹ ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ।
ਦੂਸਰੀ ਗੱਲ ਦੂਸਰੀ ਗੱਲ ਇਹ ਵੀ
ਕਿੰਨੇ ਕੁ ਪ੍ਰਵਾਸੀ
ਹਾਂਜੀ,
ਕਹਿ ਦਿਓ ਵੀ
ਪ੍ਰਵਾਸੀ ਕਿੰਨੇ ਕੁ ਹੈਗੇ ਆ ਇੱਥੇ?
ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਜੀ। ਹਾਂਜੀ,
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਉਣ, ਇੱਥੇ ਕੋਈ ਆਧਾਰ ਕਾਰਡ ਨਹੀਂ ਮਿਲਣਾ।
ਹਾਂ, ਜੋ ਵੀ ਹੋਏਗਾ। ਨਹੀਂ, ਉਹ ਤਾਂ ਹੋਇਆ ਜੀ, ਜਦੋਂ ਵੀ ਸਾਡੀ ਪੰਚਾਇਤ ਬਣੀ ਆ, ਅਸੀਂ ਓਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ, ਬਿਲਕੁਲ ਨਹੀਂ ਹੋ ਰਿਹਾ ਜੀ।
ਪਛਾਣ ਪੱਤਰ ਆਪਣੀ ਯੂਪੀ 'ਚ ਰੱਖਣ, ਇੱਥੇ ਕੋਈ ਦੂਸਰਾ
ਜਿਹੜਾ ਵੀ ਸਾਈਨ ਹੋ ਰਿਹਾ, ਆਧਾਰ ਕਾਰਡ, ਕੋਈ ਵੋਟਰ ਕਾਰਡ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ।
ਤੇ ਜੋ ਦੁਕਾਨਦਾਰਾਂ ਨੂੰ ਕਿਹਾ ਗਿਆ ਸਮਾਨ।
ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ, ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ, ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਆ ਤੋਂ ਬਾਹਰ ਸਮਾਨ ਨਹੀਂ ਰੱਖਣਾ, ਪਰ ਉਹ ਨਹੀਂ ਹਟ ਰਹੇ ਸੀ। ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹ ਨਿਰਧਾਰਿਤ ਆਪਣੀ ਸੀਮਾ ਦੇ ਅੰਦਰ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ, ਉਹਨਾਂ ਦਾ ਸਮਾਨ ਚੱਕਿਆ ਜਾਏਗਾ। ਔਰ ਇੱਕ ਰੇਹੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ, ਉਹ ਬਿਲਕੁਲ ਮਨਾ ਕੀਤੀਆਂ ਗਈਆਂ। ਜੇ ਰੇਹੜੀ ਲੱਗੇਗੀ ਤਾਂ ਉਹ ਪੰਚਾਇਤ ਦੀ ਜ- ਜਗ੍ਹਾ 'ਚ ਲੱਗੇਗੀ, ਨਹੀਂ ਤਾਂ ਦੁਕਾਨ ਦੇ ਮੂਹਰੇ ਨਹੀਂ ਲੱਗੇਗੀ। ਹਾਂਜੀ।